ਕੰਡੀਸ਼ਨ ਦਿਖਾ ਦੇ ਪਹਿਲਾਂ, ਬਹੁਤ ਹੀ ਚੰਗੀ ਕੰਡੀਸ਼ਨ ਦਾ ਟਰੈਕਟਰ ਹੈ ਬਈ।
ਠੀਕ
ਲੋਨ ਕਰਵਾ ਸਕਦੇ ਆਪਾਂ ਜਿਹੜੇ ਟਰੈਕਟਰ ਤੇ ਹੋ ਜਾਊਗਾ।
ਠੀਕ ਹੈ।
ਰੇਟ ਘਟਾਤਾ ਅੱਜ ਆਪਾਂ ਵੇਚਣ ਦੇ ਮੂਡ 'ਚ ਆ।
ਅੱਛਾ, ਇਹਨੂੰ ਵੇਚਣਾ ਹੋਈ ਅੱਜ ਹੈ।
ਵੇਚਣ, ਹਾਂ।
ਕੋਈ ਬੈਟਰੀ ਹੈ ਜਿਹੜੀ ਇਹਦੀ, ਬਾਈ ਕਹਿੰਦਾ ਅੱਜ ਤੜਕੇ ਧਰੀ ਆ, ਨਵੀਂ ਆ ਜਮਾਂ ਬਿਲਕੁਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਖੜੇ ਹੋਏ ਹਾਂ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ, ਜਿਹੜੀ ਬਹੁਤ ਭਾਰੀ ਲੱਗਦੀ ਆ, ਹਰ ਬੁੱਧਵਾਰ ਨੂੰ ਲੱਗਦੀ ਹੈ ਜੀ ਮਹੀਨੇ ਦੇ। ਤੇ ਜੋ ਕੋਈ ਵੀ ਮਿੱਤਰ ਟਰੈਕਟਰ ਲੈਣਾ ਚਾਹੁੰਦਾ ਹੋਵੇ ਤਾਂ ਤੁਸੀਂ ਇੱਥੇ ਆ ਕੇ ਟਰੈਕਟਰ ਲੈ ਸਕਦੇ ਹੋ। ਤੇ ਅੱਜ ਆਪਣੇ ਨਾਲ ਮਿੱਤਰ ਜੁੜੇ ਹੋਏ ਆ, ਬਾਈ ਕੋਲੇ ਕਾਫੀ ਜ਼ਿਆਦਾ ਟਰੈਕਟਰ ਨੇ ਤੇ ਆਪਾਂ ਨੂੰ ਵੀ ਕਾਫੀ ਫੋਨ ਆਉਂਦੇ ਆ ਕਿ ਬਾਈ ਕੋਈ ਟਰੈਕਟਰ ਦਵਾ ਦੇ, ਤੇ ਬਾਈ ਦਾ ਨੰਬਰ ਦੇ ਦਾਂਗੇ ਤੁਸੀਂ। ਬਾਈ ਕੋਲੇ ਜਿਹੜੇ ਟਰੈਕਟਰ ਆ ਉਹ ਜਿਹੜੇ ਅਵੇਲੇਬਲ ਰਹਿੰਦੇ ਆ, ਜੇ ਕੋਈ ਤੁਹਾਨੂੰ ਚਾਹੀਦਾ ਹੋਵੇ ਤੁਸੀਂ ਕਿਸੇ ਵੀ ਤਰੀਕੇ ਦਾ ਟਰੈਕਟਰ ਆ ਉਹ ਇਹਨਾਂ ਨਾਲ ਕੰਟੈਕਟ ਕਰ ਲਿਓ। ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਈ। ਵਧੀਆ ਬਈ।
ਅੱਛਾ, ਅੱਜ ਆਪਣੇ ਕੋਲ ਕਿੰਨੇ ਕੁ ਟਰੈਕਟਰ ਨੇ?
ਆਪਣੇ ਕੋਲ ਹੈਗਾ 10 ਕੁ ਟਰੈਕਟਰ ਬਈ ਅੱਜ।
10 ਟਰੈਕਟਰ ਹੈਗੇ ਆ।
ਹਾਂ,
ਲੈ ਦਿਖਾ ਦਈਏ, ਆਪਾਂ ਕਿੱਥੋਂ ਸ਼ੁਰੂ ਕਰੀਏ?
ਆ ਜਾਓ, ਇੱਥੇ ਹੀ ਕਰ ਲੈਣਾ ਬਈ।
ਇੱਥੋਂ ਕਰ ਲਈਏ। ਲੈ ਵੀ ਦੱਸ ਦੇ, ਡਿਟੇਲ ਦੇਈ ਚੱਲ ਬਾਈ ਇਹਦਾ।
ਇਹ 2001 ਮਾਡਲ ਟਰੈਕਟਰ ਆ ਬਈ, 16 ਟਾਇਰਾਂ ਵਾਲਾ।
ਠੀਕ ਹੈ ਬਾਈ।
ਇਹ ਬਸ ਟਾਮ ਹੀ ਆਇਆ ਟਰੈਕਟਰ ਉਦੋਂ।
ਠੀਕ ਹੈ,
ਕੰਡੀਸ਼ਨ ਦਿਖਾ ਦੇ ਪਹਿਲਾਂ, ਬਹੁਤ ਹੀ ਚੰਗੀ ਕੰਡੀਸ਼ਨ ਦਾ ਟਰੈਕਟਰ ਆ।
ਠੀਕ ਹੈ ਬਾਈ। ਆ ਲੈ ਦੇਖੋ,
15 16 ਵਰਗੀ ਕੰਡੀਸ਼ਨ ਪਈ ਆ ਟਰੈਕਟਰ ਦੀ।
ਸਾਫ ਬਹੁਤ ਪਿਆ ਬਾਈ ਟਰੈਕਟਰ ਹਨਾ, ਜਿਵੇਂ ਪੂਰੀ ਫੁੱਲ ਸਮਾਈ ਦੇ ਵਿੱਚ ਹੁੰਦਾ ਨਾ।
ਹਾਂ ਬਈ, ਸ਼ੋ ਸ਼ੂ ਸਾਰਾ ਓਰੀਜਨਲ। ਜਿਹੜੇ ਬੰਦੇ ਕਹਿੰਦੇ ਆ ਵੀ ਆਪਾਂ ਕਲਮ ਨਾ ਲੱਗੀ ਹੋਵੇ ਇਹ ਟਰੈਕਟਰ ਲੈਣਾ ਸਮਾਂ ਹੋਇਆ, ਉਹਨਾਂ ਵਾਸਤੇ ਆ।
ਠੀਕ ਹੈ, ਬਹੁਤ ਸਾਫ, ਬਹੁਤ ਸਾਫ ਟਰੈਕਟਰ ਪਿਆ ਬਾਈ ਹਨਾ।
90 ਪੈਸੇ ਟਾਇਰ ਪਿਆ ਟਰੈਕਟਰ ਦੇ,
ਟਾਇਰ ਬਾਈ 90 ਪੈਸੇ ਪਏ ਆ।
90 ਪੈਸੇ ਬਈ।
ਠੀਕ ਹੈ,
ਇੰਜਨ ਗੇਅਰ ਵੀ ਕੰਡੀਸ਼ਨ ਵੀ 90 ਪੈਸੇ ਪਈ ਆ, ਇੰਜਨ ਵੀ 90 ਪੈਸੇ ਟਰੈਕਟਰ ਦਾ।
ਠੀਕ ਹੈ ਬਾਈ।
ਪੰਜਾਬ ਨੰਬਰ ਆ ਬਈ, 2001 ਮਾਡਲ ਆ।
ਪੰਜਾਬ ਨੰਬਰ ਹੈ।
ਇਹਦੀ ਡਿਮਾਂਡ ਹੈਗੀ ਆ 2,98,000।
2,98,000।
ਹਾਂ, ਇਹ ਆਪਾਂ ਛੱਡ ਦਾਂਗੇ 2,80,000 ਦਾ।
ਠੀਕ ਹੈ, 2,80,000 ਦਾ ਹੋ ਜਾਊਗਾ।
ਮੌਕੇ ਤੇ ਥੋੜਾ ਬਹੁਤਾ ਹੋ ਜੂ ਮਾਨਤਾ।
ਲੈ ਵੀ ਦੋਸਤੋ, ਤੁਸੀਂ ਟਰੈਕਟਰ ਦੇਖ ਲਓ ਬਾਈ, ਤੇ ਬਹੁਤ ਸੋਹਣੀ ਕੰਡੀਸ਼ਨ ਪਈ ਆ। ਅੱਗੇ ਬਾਈ।
ਸੋਨਾਲੀਕਾ ਆ ਗਿਆ ਬਈ 7 ਮਾਡਲ,
ਠੀਕ ਹੈ,
2,35,000 ਰੇਟ ਇਹਦਾ।
ਠੀਕ ਹੈ ਬਾਈ,
ਇਹ ਆਪਾਂ ਦੇ ਦਾਂਗੇ 2,20,000 ਦਾ।
2,20,000 ਦਾ। ਆ ਦੇਖੋ ਦੋਸਤੋ, ਕੰਡੀਸ਼ਨ ਦੇਖੋ, ਟਰੈਕਟਰ ਇਹ ਵੀ ਬਹੁਤ ਸਾਫ਼ ਹੈ ਬਾਈ ਹਨਾ।
ਇਹ ਰੀਜਨਲ ਪਿਆ ਸਾਰਾ।
ਲੈ ਵੀ ਅੱਗੇ ਬਾਈ।
ਅੱਗੇ ਆ ਗਿਆ ਬਈ 735 99 ਮਾਡਲ,
ਠੀਕ ਹੈ ਬਾਈ,
ਨਵੇਂ ਟਾਇਰ ਆ ਬਈ ਚਾਰੇ।
ਠੀਕ ਹੈ। ਤੇ ਇਹਦੀ ਕੀ ਡਿਮਾਂਡ ਰੱਖੀ ਹੈ ਬਾਈ?
ਇਹਦੀ ਡਿਮਾਂਡ ਹੈਗੀ ਆ ਬਈ 1,90,000 ਰੁਪਇਆ।
1,90,000। ਟਾਇਰ ਟੂਰ ਤਾਂ ਬਾਈ ਪੂਰੀ ਵਧੀਆ ਪਏ ਹਨਾ, ਜਮਾਂ ਨਵੇਂ ਪਏ ਆ।
ਨਵੇਂ ਪਿਆ ਬਈ ਜਮਾਂ ਤਾਜ਼ੇ, ਆਪ ਹੀ ਪਵਾਇਆ ਆਪਾਂ ਮਗਰਲੇ ਟਾਇਰ ਤਾਂ।
ਠੀਕ ਹੈ ਬਾਈ। ਹਾਲੇ ਦੋਸਤੋ ਤੁਸੀਂ ਪਿੱਛੇ ਤੋਂ ਚੈੱਕ ਕਰ ਲਓ ਟਰੈਕਟਰ।
ਕੰਡੀਸ਼ਨ ਵੀ ਵਧੀਆ ਸਾਫ਼ ਪਈ ਆ ਟਰੈਕਟਰ ਦੀ।
ਤੇ ਇਹ ਕਿੰਨੇ ਕੁ ਦਾ ਦੇਣਾ ਬਾਈ ਆਪਾਂ? ਇਹ
ਇਹ ਆਪਾਂ ਵੀ 1,90,000 ਡਿਮਾਂਡ ਆ, 1,70 ਦਾ ਦੇ ਦਾਂਗੇ।
170 ਦਾ ਦੇ ਦਾਂਗੇ। ਠੀਕ ਹੈ, ਮੌਕੇ ਤੇ ਹੋ ਜੂ ਹਨਾ ਮਾਣ ਤਾਣਾ। ਠੀਕ ਹੈ, ਲੈ ਵੀ ਅੱਗੇ ਬਾਈ।
ਇਹ ਆ ਗਿਆ ਬਈ 2002 ਮਾਡਲ 855।
ਠੀਕ ਹੈ, 2002 ਮਾਡਲ ਹਨਾ ਬਾਈ।
ਲੈ ਵੀ ਦੋਸਤੋ, ਆ ਤੁਸੀਂ ਚੈੱਕ ਕਰੋ। ਇਹਦੇ ਟਾਇਰ ਬਾਈ ਕਿੰਨੇ ਕੁ ਪਏ ਆ?
ਟਾਇਰ ਇਹਦੇ ਹੈਗੇ ਆ ਬਈ 50 ਪੈਸੇ।
50 ਪੈਸੇ। ਕੰਡੀਸ਼ਨ ਫਿਰ ਵੀ ਠੀਕ ਪਈ ਹੈ ਨਾ, ਬਹੁਤ ਪਈ ਹੈ ਕੰਡੀਸ਼ਨ।
ਕੰਡੀਸ਼ਨ ਠੀਕ ਆ, ਇੰਜਨ ਗੇਅਰ ਦਾ ਰੁਪਈਏ ਦਾ ਰੁਪਈਆ ਪਿਆ ਟਰੈਕਟਰ ਜਮਾਂ।
ਠੀਕ ਹੈ,
ਬਾਹ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ ਆਪਣੇ ਘਰੇ।
ਠੀਕ ਹੈ। ਲੈ ਵੀ ਤੁਹਾਨੂੰ ਮਗਰ ਤੋਂ ਦਿਖਾ ਦਿੰਦੇ ਆ ਬਾਈ, ਟਰੈਕਟਰ ਬਹੁਤ ਬਹੁਤ ਘੈਂਟ ਪਿਆ ਹੈਗਾ। ਤੇ ਆ ਜਾਓ, ਆਪਾਂ ਤੁਹਾਨੂੰ ਬਾਈ ਤੋਂ ਡਿਮਾਂਡ ਆ ਜਿਹੜੀ ਉਹ ਪੁੱਛ ਲੈਂਦੇ ਆ। ਤੇ ਕਿੰਨੇ ਦਾ ਦੇਣਾ?
ਇਹਦੀ ਡਿਮਾਂਡ ਹੈਗੀ ਆ 2,10,000 ਰੁਪਈਆ।
2,10,000 ਰੁਪਿਆ।
ਇਹ ਦੇ ਦਾਂਗੇ ਆਪਾਂ 1,90,000 ਦਾ।
1,90,000 ਦਾ। ਠੀਕ ਹੈ ਬਾਈ।
ਇੰਜਨ ਗੇਅਰ ਦਾ ਬਹੁਤ ਚੰਗਾ, ਨਵੀਂ ਬੈਟਰੀ ਅੱਜ ਤੜਕੀ ਧਰੀ ਹੈ।
ਇੰਜਣ ਗੇਅਰ ਦੀ ਬਾਈ ਕਹਿੰਦਾ ਵੀ ਗਾਰੰਟੀ ਹੈ। ਆਹ ਦੇਖੋ ਬਾਈ, ਬੈਟਰੀ ਹੈ ਜਿਹੜੀ ਇਹਦੀ, ਬਾਈ ਕਹਿੰਦਾ ਅੱਜ ਤੜਕੇ ਧਰੀ ਆ, ਨਵੀਂ ਆ ਜਮਾਂ ਬਿਲਕੁਲ। ਅੱਗੇ ਬਾਈ।
ਸੋਨਾਲੀਕਾ 2009 ਮਾਡਲ ਬਈ, 35 ਵਾਲਾ, 6 ਝੀਰੀ ਆ, 2,45,000 ਡਿਮਾਂਡ ਆ
ਠੀਕ ਹੈ, ਠੀਕ ਹੈ ਬਾਈ। 6 ਚੀਰੀ ਆ ਬਾਈ ਇਹ।
ਇਹ। ਹਾਂ ਬਈ,
ਠੀਕ ਹੈ। ਆਹ ਦੇਖ ਲਓ ਦੋਸਤੋ, ਕੰਡੀਸ਼ਨ ਬਹੁਤ ਬਹੁਤ ਘੈਂਟ ਇਹਦੀ ਵੀ ਪਈ ਹੈ ਜਮਾਂ।
ਬਹੁਤ ਨਵਾਂ ਟਰੈਕਟਰ ਪਿਆ ਵੀ,
ਲੈ ਵੀ ਤੁਹਾਨੂੰ ਮਗਰ ਤੋਂ ਵੀ ਦਿਖਾ ਦਿੰਦੇ ਆ। ਆਹ ਦੇਖੋ, ਚੈੱਕ ਕਰੋ।
ਟਾਇਰ ਪਏ ਆ ਤੇ 75 80 ਪੈਸੇ।
ਅਪੋਲੋ ਦੇ ਆਣਾ ਬਈ ਟਾਇਰ ਵੀ।
ਹਾਂ ਬਈ, ਪੱਕੇ ਟਾਇਰ ਹੈ।
ਠੀਕ ਹੈ। ਲਓ ਜੀ,
ਵਧੀਆ ਸ਼ਕੀਨ ਦਾ ਟਰੈਕਟਰ ਆ, ਵਧੀਆ ਬੈਂਪਰ ਉੱਪਰ ਲੱਗਿਆਗਾ।
ਬੈਂਪਰ ਲੱਗਿਆ ਹੋਣਾ ਬਈ ਮੂਰੇ।
ਇਹਦੀ ਡਿਮਾਂਡ ਹੈਗੀ ਆ ਬਈ 2,45,000, 2009 ਮਾਡਲ ਹੈ। ਇਹ ਦੇ ਦਾਂਗੇ ਆਪਾਂ 2.25 ਲੱਖ ਦਾ।
ਠੀਕ ਆ, 2.25 ਦਾ ਬਾਈ।
ਹਾਂ ਬਈ।
ਠੀਕ ਹੈ ਬਾਈ। ਆਹ ਦੇਖੋ ਦੋਸਤੋ, ਜੇ ਕਿਸੇ ਮਿੱਤਰ ਪਿਆਰੇ ਨੂੰ ਚਾਹੀਦਾ ਹੋਇਆ, ਨੰਬਰ ਬਾਈ ਸਕਰੀਨ ਤੇ ਵੀ ਲਾਵਾਂਗੇ ਬਾਈ ਦਾ, ਤੇ ਉਦਾਂ ਵੀ ਦੱਸ ਦਾਂਗੇ।
ਹਾਂ ਜੀ। ਇਹ ਆ 744 ਬਈ, 2004 ਮਾਡਲ, 80 ਪੈਸੇ ਟਾਇਰ ਪਿਆ।
ਸਵਰਾਜ। ਠੀਕ ਹੈ ਬਾਈ। ਠੀਕ ਹੈ, ਠੀਕ ਹੈ। ਇਹਦੀ ਬਹੁਤ ਡਿਮਾਂਡ ਆਉਂਦੀ ਹੈ ਬਾਈ ਟਰੈਕਟਰ ਦੀ।
ਵਧੀਆ ਬਈ, 850 ਦੇ ਬਰਾਬਰ ਹੀ ਵਿਕਦਾ, ਚੰਗੇ ਆ ਟਰੈਕਟਰ ਵਧੀਆ, ਖਰਚਾ ਬਹੁਤ ਘੱਟ ਹੈ ਨਾ।
ਆਹ ਦੇਖੋ ਦੋਸਤੋ, ਤੁਹਾਨੂੰ ਬੈਕ ਤੋਂ ਦਿਖਾ ਦਿੰਦੇ ਆ।
ਡਬਲ ਕਲੱਚ, 6 ਝੀਰੀ,
6 ਚੀਰੀ ਡਬਲ ਕਲੱਚ।
2004 ਮਾਡਲ ਆ, 2,85,000 ਡਿਮਾਂਡ ਆ ਬਈ ਆਪਣੀ।
ਠੀਕ ਹੈ, ਠੀਕ ਹੈ ਬਾਈ।
ਇਹ ਆਪਾਂ ਦੇ ਦਾਂਗੇ 2,60,000 ਦਾ।
2,60,000 ਦਾ। ਸਾਫ ਬਹੁਤ ਪਿਆ ਬਾਈ ਟਰੈਕਟਰ ਨਾ।
80 85 ਪੈਸੇ ਟਾਇਰ ਤੇ, ਬਹੁਤ ਸੋਹਣਾ ਟਰੈਕਟਰ ਪਿਆ।
ਅੱਗੇ ਬਾਈ।
ਅੱਗੇ ਏਸੀ ਕੈਬਨ ਆ ਗਿਆ ਬਈ,
ਏਸੀ ਵਾਲਾ ਆ ਗਿਆ ਦੋਸਤੋ, ਆਹ ਦੇਖੋ ਤੁਸੀਂ।
ਇਹਦਾ ਰੇਟ ਘਟਾਤਾ ਅੱਜ ਆਪਾਂ ਵੇਚਣ ਦੇ ਮੂਡ 'ਚ ਆ।
ਅੱਛਾ, ਇਹਨੂੰ ਵੇਚਣਾ ਹੋਈ ਅੱਜ ਹੈ।
ਵੇਚਣ, ਹਾਂ।
ਠੀਕ ਹੈ,
2012 ਮਾਡਲ ਆ ਬਈ, 50 ਨੰਬਰ ਹੈ, 3 ਸਪੀਡ ਹੈ, ਏਸੀ ਕੈਬਨ ਚਾਲੂ ਆ, ਸਾਰਾ ਸਿਸਟਮ ਓਕੇ ਜਮਾ।
ਠੀਕ ਹੈ, ਠੀਕ ਹੈ।
ਇਹਦੀ ਡਿਮਾਂਡ ਕਰਤੀ ਅੱਜ ਆਪਾਂ 5,95,000।
5,95,000 ਰੁਪਇਆ।
ਇਹ ਦੇਣਾ ਆਪਾਂ 5,70,000 ਦਾ।
5,70,000 ਦਾ ਦੇਣਾ। ਆ ਟਾਇਰ ਟੂਰ ਬਾਈ ਬਹੁਤ ਘੈਂਟ ਪਿਆ ਨਾ ਦੇ।
ਨਵੇਂ ਟਾਇਰ ਆ ਚਾਰੇ ਜਮਾ, ਕੰਡੀਸ਼ਨ ਵੀ ਬਹੁਤ ਚੰਗੀ ਹੈ ਸਾਰੀ ਟਰੈਕਟਰ ਦੀ,
ਆ ਦੇਖੋ ਦੋਸਤੋ ਤੁਸੀਂ, ਸਾਰਾ ਕੁਝ ਵਰਕਿੰਗ ਕਰਦਾ ਬਾਈ, ਏਸੀ ਊਸੀ ਸਾਰਾ ਕੁਝ ਓਕੇ ਹੈ ਇਹਦਾ।
ਸਾਰਾ ਸਿਸਟਮ ਚਾਲੂ ਆ, ਓਕੇ। ਹਾਂ।
ਤੇ ਬਾਈ ਕਹਿੰਦਾ ਅੱਜ ਇਹਦਾ ਰੇਟ ਘਟਾਤਾ ਤੇ ਤੁਸੀਂ ਹੁਣੇ ਆਰਡਰ ਕਰ ਸਕਦੇ ਹੋ ਜੇ ਬਾਈ ਤੁਹਾਨੂੰ ਚਾਹੀਦਾ ਹੈਗਾ। ਤੇ ਤੁਹਾਨੂੰ ਆਪਾਂ ਕੰਡੀਸ਼ਨ ਇਹਦੀ ਹੋਰ ਦਿਖਾ ਦਿੰਦੇ। ਇਧਰੋਂ ਟਾਇਰ ਟੂਰ ਬਾਈ ਪੂਰੇ ਓਕੇ ਪਿਆ, ਸਾਰਾ ਕੁਝ ਓਕੇ ਆ ਹਨਾ ਬਾਈ। ਅੱਗੇ ਬਾਈ।
2012 ਮਾਡਲ ਬਈ,
ਠੀਕ ਹੈ ਬਾਈ।
ਸੁਪਰ, 80 ਪੈਸੇ ਨਾਲ ਦੇ ਟਾਇਰ ਪਿਆ ਮਗਰਲੇ ਟਰੈਕਟਰ ਦੇ, ਮੂਹਰਲੇ ਚੇਂਜ ਨੇ।
ਨਿਊ ਹਾਲੈਂਡ। ਠੀਕ ਹੈ ਬਾਈ। ਮੂਰਲੇ ਚੇਂਜ ਆ, ਮਗਰਲੇ ਨਾਲ ਦੇ ਬਾਈ।
ਹਾਂ, ਕੰਡੀਸ਼ਨ ਵੀ ਬਹੁਤ ਚੰਗੀ ਪਈ ਆ ਟਰੈਕਟਰ ਦੀ ਮਾਡਲ ਹਿਸਾਬ ਨਾਲ।
ਠੀਕ ਆ ਬਾਈ। ਆ ਲੈ ਦੋਸਤੋ, ਤੁਹਾਨੂੰ ਮਗਰੋਂ ਦਿਖਾ ਦਿੰਦੇ ਆਪਾਂ ਆਹ ਟਰੈਕਟਰ। ਲਓ ਜੀ,
ਹਰਿਆਣਾ ਨੰਬਰ ਆ ਬਈ, NOC ਮਿਲ ਜੂਗੀ।
NOC ਮਿਲ ਜੂਗੀ।
2012 ਮਾਡਲ, 3 ਸਪੀਡ ਹੈ।
ਠੀਕ ਹੈ ਬਾਈ।
4,65,000 ਡਿਮਾਂਡ ਆ ਬਈ ਇਹਦੀ।
ਠੀਕ ਹੈ ਬਾਈ।
ਤੇ ਆਪਾਂ ਬਾਈ 4,40,000 ਦਾ ਦੇ ਦਾਂਗੇ।
4,40,000 ਦਾ ਦੇ ਦਾਂਗੇ ਬਾਈ।
ਹਾਂ।
ਲੈ ਵੀ ਦੋਸਤੋ, ਅੱਜ ਰੇਟ ਬਾਈ ਕਹਿੰਦਾ ਕਾਫੀ ਘਟਾ ਤੇ, ਤੇ ਜੇ ਕਿਸੇ ਨੂੰ ਬਾਈ ਚਾਹੀਦਾ ਹੋਇਆ ਤਾਂ ਬਾਈ ਨੂੰ ਕਾਲ ਕਰ ਲਿਓ। ਠੀਕ ਹੈ ਬਾਈ। ਤੇ ਸਾਰੇ ਤਰੀਕੇ ਦਾ ਟਰੈਕਟਰ ਇੱਥੇ।
ਪੰਜਾਬ ਨੰਬਰ ਬਈ, 2014 ਮਾਡਲ।
ਠੀਕ ਹੈ ਬਾਈ।
ਇਹਦੀ ਡਿਮਾਂਡ ਹੈਗੀ ਆ ਬਈ 4,95,000 ਰੁਪਏ।
4,95,000 ਡਿਮਾਂਡ ਆ ਬਾਈ। ਟਰੈਕਟਰ ਇਹ ਵੀ ਬਾਈ ਜਮਾਂ ਨਵਾਂ ਹੀ ਪਿਆ ਨਾ।
ਚੇਂਜਰ ਵਾਲਾ ਆ ਗਿਆ ਬਈ, ਮੈਟ ਕਹਿੰਦੇ ਜਿਹਨੂੰ, ਜਿਹੜੇ ਬੰਦੇ ਜਾਣਦੇ ਆ ਉਹਨਾਂ ਨੂੰ ਪਤਾ ਗਾ।
ਠੀਕ ਹੈ। ਠੀਕ ਹੈ ਬਾਈ।
ਇਹ ਗੇਅਰਾਂ 'ਚ ਹੀ ਬੈਂਕ ਹੁੰਦਾ ਇਹ ਤੋਂ, ਕਪੈਨ ਤੇ ਵੱਧ ਕਾਮਯਾਬ ਹੈ ਇਹ।
ਕਪੈਨ ਤੇ ਵੱਧ ਕਾਮਯਾਬ ਹੈ। ਠੀਕ ਹੈ ਬਾਈ।
ਪੰਜਾਬ ਨੰਬਰ ਆ ਬਾਈ, ਪੂਰਾ ਸੋਹਣਾ ਟਰੈਕਟਰ ਪਿਆ ਗਾ।
ਟਾਇਰ ਟੂਰ ਵੀ ਜਮਾਂ ਨਵੇਂ ਪਏ ਹਨਾ ਬਾਈ?
ਟਾਇਰ ਵੀ ਨਵੇਂ ਹੀ ਆ ਬਾਈ। 4,95,000 ਡਿਮਾਂਡ ਹੈ ਇਹਦੀ ਬਾਈ।
ਠੀਕ ਆ ਬਾਈ। ਤੇ ਕਿੰਨੇ ਦਾ ਦੇਣਾ ਬਾਈ?
ਇਹ ਆਪਾਂ 4,70,000 ਦਾ ਦੇ ਦਾਂਗੇ।
4,70,000 ਦਾ ਦੇਣਾ ਆਪਾਂ ਇਹ।
ਫੁੱਲ ਗਾਰੰਟੀ ਬਾਈ, ਬੰਦਾ ਬਾਹ ਕੇ ਤਸੱਲੀ ਕਰਕੇ ਘਰੇ ਆਪਣੇ ਲਿਜਾ ਸਕਦਾ।
ਠੀਕ ਹੈ।
ਕਾਪੀ ਕਾਗਜ਼ ਦੀ ਫੁੱਲ ਗਾਰੰਟੀ ਆ।
ਟਰੈਕਟਰ ਕੋਈ ਵੀ ਹੈ ਬਾਈ, ਤਸੱਲੀ ਕਰਕੇ ਲਵੇ ਅਗਲਾ।
ਪੂਰੀ ਤਸੱਲੀ ਕਰ ਲੈ ਬਾਈ ਬੰਦਾ ਜਿਵੇਂ ਹੁੰਦੀ ਆ।
ਠੀਕ ਹੈ, ਜਿੰਨੀ ਬੰਦਾ ਕਰ ਸਕਦਾ ਹੈਗਾ।
ਹਾਂ,
ਅੱਗੇ ਬਾਈ।
ਅੱਗੇ ਬਾਈ 2013 ਮਾਡਲ ਆ ਗਿਆ।
ਠੀਕ ਹੈ, 2013 ਮਾਡਲ ਆ ਗਿਆ ਬਾਈ।
ਫੁੱਲ ਸਮਾਨ ਮੋਡੀਫਾਈ, ਵਧੀਆ ਟਰੈਕਟਰ, ਸਾਰਾ ਸਮਾਨ ਵਿੱਚ ਹੀ ਦੇਣਾ ਆਪਾਂ।
ਠੀਕ ਹੈ ਬਾਈ, ਸਾਰਾ ਕੁਝ ਓਕੇ ਆ ਬਾਈ।
ਹਾਂ ਬਾਈ, ਇਹ ਪੂਰਾ ਸਾਫ ਟਰੈਕਟਰ ਆ, 90 ਪੈਸੇ ਟਾਇਰ ਪਏ ਆ।
ਠੀਕ ਹੈ।
ਪੰਜਾਬ ਨੰਬਰ ਬਈ, ਤਲਵੰਡੀ ਸਾਬੋ ਦਾ।
ਤਲਵੰਡੀ ਸਾਬੋ ਦਾ।
ਹਾਂ, 4,95,000 ਰੁਪਇਆ ਡਿਮਾਂਡ ਹੈ।
ਠੀਕ ਹੈ ਬਾਈ।
ਇਹ ਦੇ ਦਾਂਗੇ ਆਪਾਂ 4,70,000 ਦਾ। ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ।
ਠੀਕ ਹੈ ਬਾਈ, ਮਾਨ ਤਾਨ ਕਰ ਦਾਂਗੇ। ਠੀਕ ਹੈ। ਮਾਡਲ 2013 ਬਾਈ ਹਨਾ?
2013 ਮਾਡਲ ਆ ਬਈ।
ਮਾਡਲ ਉੱਚਾ ਆ ਗਿਆ ਹਨਾ?
ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ ਹੋਊ, ਕੋਈ ਵੀ ਟਰੈਕਟਰ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਜਿਹਨੇ ਤਸੱਲੀ ਕਰਨੀ ਹੈ ਬਈ ਘਰੇ ਆਓ, ਬਾਹ ਕੇ ਲੈ ਤਸੱਲੀ ਕਰਕੇ ਲੈ ਜਾ ਸਕਦਾ ਬੰਦਾ।
ਹਾਂ, ਚੈੱਕ ਕਰਕੇ ਲੈ ਕੇ ਜਾਓ ਹਨਾ ਬਾਈ।
ਜਿਵੇਂ ਤਸੱਲੀ ਹੁੰਦੀ ਹੈ ਬੰਦਾ ਬਈ ਉਵੇਂ ਕਰ ਸਕਦਾ, ਉਹ ਗੱਲ ਨਹੀਂ ਹੈਗੀ ਆਪਣੇ ਕੋਲ।
ਠੀਕ ਹੈ। ਲੈ ਵੀ ਦੋਸਤੋ, ਬਾਈ ਕੋਲੇ ਨਾ ਜਿਹੜੇ ਟਰੈਕਟਰ ਆ ਉਹ ਮਤਲਬ ਕਾਫੀ ਜ਼ਿਆਦਾ ਜਿਹੜੀ ਕੁਆਲਿਟੀ ਦੇ ਤੇ ਕੁਆਂਟੀਟੀ ਦੇ ਵਿੱਚ ਰਹਿੰਦੇ ਆ। ਤੇ ਤੁਹਾਨੂੰ ਕੋਈ ਵੀ ਚਾਹੀਦਾ, ਕਿਸੇ ਵੀ ਤਰੀਕੇ ਦਾ ਟਰੈਕਟਰ ਚਾਹੀਦਾ ਬਾਈ, ਨੰਬਰ ਬੋਲ ਦਿਓ ਇੱਕ ਵਾਰੀ।
ਇਹਨੇ ਵਿੱਚ ਕਟਾਉਣਾ ਆਪਾਂ ਉਹ ਵੀ ਕੱਟ ਲਾਂਗੇ ਕੋਈ ਟਰੈਕਟਰ।
ਅੱਛਾ, ਉਹ ਵੀ ਕੱਟ ਲਓਗੇ।
ਹਾਂ,
ਇਹਦੇ 'ਚ ਬਾਈ ਕਿਸ਼ਤਾਂ ਕੁਸ਼ਤਾਂ ਵੀ ਹੋ ਜਾਂਦੀਆਂ ਨੇ?
ਕਿਸ਼ਤਾਂ ਬਈ ਲੋਨ ਕਰਵਾ ਸਕਦੇ ਆਪਾਂ, ਜਿਹੜੇ ਟਰੈਕਟਰ ਤੇ ਹੋ ਜਾਊਗਾ ਲੋਨ ਫਾਈਨੈਂਸ ਕਰਵਾ ਦਾਂਗੇ ਜੇ ਕਿਸੇ ਨੇ ਉਹ ਵੀ ਚਾਹੀਦਾ ਬੰਦਾ।
ਠੀਕ ਹੈ। ਠੀਕ ਹੈ। ਤੇ ਬਾਈ ਇੱਕ ਵਾਰੀ ਨੰਬਰ ਬੋਲ ਦਿਓ ਜ਼ਰੂਰ,
62835 85655 ਬਈ, 62835 85655 ਬਈ।
ਇੱਕ ਵਾਰੀ ਹੋਰ ਬੋਲ ਦਿਓ ਬਾਈ। ਠੀਕ ਹੈ। ਲੈ ਵੀ ਦੋਸਤੋ, ਆਹ ਨੰਬਰ ਆ ਬਾਈ, ਤਲਵੰਡੀ ਸਾਬੋ ਦੇ ਲਾਗੇ ਪਿੰਡ ਪੈ ਜਾਂਦਾ ਬਾਈ ਆਪਣਾ ਸੰਦੋਹਾ।
ਹਾਂ ਬਈ,
ਤੇ ਕਿਸੇ ਵੀ ਵੀਰ ਭਰਾ ਨੂੰ, ਕਿਸੇ ਵੀ ਮਿੱਤਰ ਨੂੰ ਕੋਈ ਵੀ ਟਰੈਕਟਰ ਚਾਹੀਦਾ ਹੋਇਆ ਤਾਂ ਤੁਸੀਂ ਆਹ ਬਾਈ ਨੂੰ ਆਹ ਨੰਬਰ ਦੇ ਉੱਪਰ ਕਾਲ ਕਰ ਲਿਓ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।
ਠੀਕ ਆ ਬਈ, ਧੰਨਵਾਦ।